ਰਾਧਾ ਸਵਾਮੀ ਘਰ ਨਾਲ ਜੁੜੇ ਹੋਏ ਸਤਸੰਗੀ ਵੀਰ ਸੀ, ਉਹਨਾਂ ਇੰਨਾ ਫੋਨ ਆਇਆ, ਇੰਨਾ ਫੋਨ ਆਇਆ, ਸਤਸੰਗੀਆਂ ਨੇ ਆ ਕੇ ਇੰਨੀ ਮਦਦ ਕਰਤੀ ਇਹਨਾਂ ਦੀ ਕਿ ਨਹੀਂ ਸਾਡਾ ਇਹ ਮਤਲਬ ਸਤਸੰਗੀ ਵੀਰ ਹੈ, ਇਹਦੀ ਮਦਦ ਕਰਨੀ। ਤੇ ਜੇ ਅਸੀਂ ਆਪਣੇ ਆਪਣੇ ਧਰਮਾਂ ਦੇ ਇਕੱਲੇ ਲੋਕ ਸਾਂਭ ਲਈਏ ਨਾ, ਮੈਂ ਕਹਿੰਦਾ ਵਾਰੇ ਨਿਆਰੇ ਹੋ ਜਾਣ। ਇਹ ਵੀ ਵੀਡੀਓ ਜ਼ਰੂਰ ਸ਼ੇਅਰ ਕਰੋ। ਰਾਧਾ ਸਵਾਮੀ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਹੋਏਗੀ ਕਿ ਮੈਂ ਇਸ ਪਰਿਵਾਰ ਦੇ ਘਰ ਗਿਆ ਸੀਗਾ। ਦਾਦ ਪਿੰਡ ਪੱਖੋਵਾਲ ਰੋਡ ਤੇ ਇਹਨਾਂ ਦਾ ਘਰ ਸੀ, ਜਿਨ੍ਹਾਂ ਦਾ ਜਵਾਨ ਮੁੰਡਾ ਤਕਰੀਬਨ ਸਿਰਫ 23 ਸਾਲ ਦਾ, ਜਿਹੜਾ ਪਿਛਲੇ 1 ਸਾਲ ਤੋਂ ਲੱਤ ਦੀ ਦਿੱਕਤ ਕਰਕੇ ਬੈੱਡ ਤੇ ਸੀਗਾ ਤੇ ਘਰ ਦੇ ਵਿੱਚ ਜਿਹੜੀ ਮਾਂ ਸੀ ਉਹ ਘਰਾਂ ਦਾ ਕੰਮ ਕਰਕੇ ਆਪਣਾ ਘਰ ਚਲਾ ਰਹੀ ਸੀ। ਉਸੇ ਕਮਰੇ ਦੇ ਵਿੱਚ ਰਸੋਈ ਸੀ, ਉਸੇ ਕਮਰੇ ਦੇ ਵਿੱਚ ਘਰ ਸੀ, ਬੈੱਡ ਸੀ, ਸਾਰਾ ਕੁਝ ਉਸੇ ਇੱਕ ਕਮਰੇ ਦੇ ਵਿੱਚ ਸੀਗਾ। ਤੇ ਕੁਦਰਤੀ ਉਹ ਧੰਨਵਾਦ ਅਕਾਲ ਪੁਰਖ ਦਾ, ਬਾਬੇ ਨਾਨਕ ਦਾ, ਅਸੀਂ ਜਦੋਂ ਇਹਨਾਂ ਦੇ ਘਰ ਗਏ ਤੇ ਇਹਨਾਂ ਦੇ ਘਰ 'ਚ ਜਦੋਂ ਇਹਨਾਂ ਦਾ ਜਿਹੜੀ ਉਹ ਮਹਿਲ ਦੇਖਿਆ ਤਾਂ ਉਹ ਉੱਥੇ ਜਿਹੜੀ ਰਾਧਾ ਸਵਾਮੀ ਸਤਸੰਗ ਘਰ ਬਾਬਾ ਜੀ ਦੀ ਫੋਟੋ ਲੱਗੀ ਹੋਈ ਸੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨੇ ਦੁੱਖਾਂ 'ਚੋਂ ਤੇ ਬਾਬਾ ਜੀ ਨੂੰ ਤੁਸੀਂ ਕਹਿੰਦੇ ਨਹੀਂ ਕਿ ਮੇਰੇ ਦੁੱਖ ਕੱਟ ਦੇ? ਕਹਿੰਦੇ ਇਹ ਸਾਡੇ ਕਰਮਾਂ ਦਾ ਸਾਨੂੰ ਫਲ ਮਿਲਿਆ ਹੋਇਆ। ਤੁਸੀਂ ਦੇਖੋ ਉਹ ਵੀਡੀਓ ਐਸੀ ਚੱਲੀ, ਸਾਨੂੰ ਜਿੰਨੇ ਵੀ ਸਤਸੰਗੀ ਰਾਧਾ ਸਵਾਮੀ ਘਰ ਨਾਲ ਜੁੜੇ ਹੋਏ ਸਤਸੰਗੀ ਵੀਰ ਸੀ, ਉਹਨਾਂ ਇੰਨਾ ਫੋਨ ਆਇਆ, ਇੰਨਾ ਫੋਨ ਆਇਆ। ਮਾਤਾ ਜੀ ਦੇਖੋ ਤੁਹਾਡੀ ਕਿਵੇਂ ਸੰਗਤ ਨੇ ਮਦਦ ਕੀਤੀ ਹੈ।
ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਜੀ ਧੰਨਵਾਦ।
ਕੀ ਹੋਇਆ ਕੀ ਸੀ? ਸੱਚ ਕਹਾਣੀ ਦੱਸੋ, ਤੁਹਾਡੇ ਨਾਲ ਹੋਇਆ ਕੀ ਸੀ? ਕੀ ਹੋਇਆ ਕੀ ਸੀ ਮਾਤਾ ਜੀ? ਬੇਟੇ ਨੂੰ ਤੁਹਾਡੇ ਕੀ ਹੋਇਆ ਸੀ?
ਬੇਟਾ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਡਿਊਟੀ ਜਾ ਰਿਹਾ ਸੀਗਾ, ਪਿੱਛੇ ਬੈਠਾ ਸੀਗਾ। ਉਹ ਜਦੋਂ ਜੰਪ ਆਇਆ ਉਹਦਾ ਤਾਂ ਪੈਰ ਉੱਭੜ ਗਿਆ ਮੋਟਰਸਾਈਕਲ ਦੇ ਪਿਛਲੇ ਚੱਕੇ ਦੇ ਵਿੱਚ ਆ ਗਿਆ।
ਤੇ ਕਦੋਂ ਤੋਂ ਘਰ ਬੈੱਡ ਤੇ ਕਦੋਂ ਤੋਂ ਸੀ ਉਹ?
ਸਵਾ ਸਾਲ ਹੋ ਗਿਆ ਜੀ।
ਤੇ ਇਲਾਜ ਕਿਉਂ ਨਹੀਂ ਕਰਾ ਰਹੇ ਸੀ ਤੁਸੀਂ?
ਇਲਾਜ PGI ਦਾਖਲ ਸੀਗਾ ਜੀ ਪਹਿਲਾਂ। ਸਵਾ ਸਾਲ ਅਸੀਂ ਉੱਥੇ ਜਾਂਦੇ ਰਹੇ, ਸਵਾ ਸਾਲ ਉੱਥੇ ਜਾਂਦੇ ਰਹੇ, ਫਿਰ ਉਹਨਾਂ ਅਖੀਰ ਤੇ ਆ ਕੇ ਕਹਿਤਾ ਜੀ ਆਪਰੇਸ਼ਨ ਕਰਾਓ।
ਉਸ ਤੋਂ ਬਾਅਦ ਫਿਰ ਕਿਉਂ ਨਹੀਂ ਇਲਾਜ ਕਰਾ?
ਫਿਰ ਹੁਣ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਆਪਰੇਸ਼ਨ ਕਰਾਉਣ।
ਸਵਾ ਸਾਲ ਤੋਂ ਆਪਰੇਸ਼ਨ ਦੇ ਪੈਸੇ ਨਾ ਹੋਣ ਕਰਕੇ ਤੁਸੀਂ ਘਰੇ ਹੀ ਬੈਠੇ ਰਹੇ।
ਨਹੀਂ, ਆਪਰੇਸ਼ਨ ਪਹਿਲਾਂ ਅਸੀਂ ਕਰਵਾਇਆ ਜੀ PGI 'ਚ।
ਨਹੀਂ, ਦੂਜਾ ਆਪਰੇਸ਼ਨ ਜਿਹੜਾ ਹੁਣ ਹੋਇਆ
ਉਹ ਹਾਂਜੀ, ਉਹ ਨਹੀਂ ਅਸੀਂ ਹੁਣ ਕਰਾਇਆ ਸੀ।
ਪੈਸੇ ਨਹੀਂ ਸੀ, ਹੁਣ ਆਪਰੇਸ਼ਨ ਹੋ ਗਿਆ।
ਹਾਂਜੀ, ਹੁਣ ਪੈਸੇ। ਹਾਂਜੀ, ਹੁਣ ਹੋਇਆ।
ਅੱਛਾ, ਉਹ ਸੰਗਤ ਨੂੰ ਦੁਆਵਾਂ ਦਿਓ ਜਿਹੜੀ ਤੁਹਾਡੀ ਵੀਡੀਓ ਦੇਖ ਕੇ ਮਦਦ ਕਰਕੇ ਗਈ।
ਹਾਂਜੀ, ਬਹੁਤ ਬਹੁਤ ਜੀ ਧੰਨਵਾਦ ਅਸੀਂ ਤਾਂ ਆਪਕੇ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤਾਂ ਸਾਰਿਆਂ ਦਾ ਕਰਦੇ ਆ ਜੀ, ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ।
ਦੇਖੋ, ਵਾਹ ਜੀ, ਦੇਖੋ, ਨਹੀਂ ਨਹੀਂ, ਵਾਹਿਗੁਰੂ ਦਾ ਧੰਨਵਾਦ, ਅਕਾਲ ਪੁਰਖ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਟੀਮ ਦੀ ਡਿਊਟੀ ਲਾਈ।
ਤੁਹਾਡਾ ਵੀ ਧੰਨਵਾਦ ਬਹੁਤ ਆ ਜੀ।
ਤੁਸੀਂ ਦੇਖੋ ਕਿ ਕਿਵੇਂ ਮਤਲਬ ਉਹ ਸਾਰੀ ਸੰਗਤ ਇਹਨਾਂ ਦੀ ਮਦਦ ਕਰਕੇ ਗਈ ਤੇ ਯਾਰ ਤਕਰੀਬਨ 80,000 ਦਾ ਖਰਚਾ ਸੀਗਾ ਤੇ ਸਾਰੀ ਸੇਵਾ ਇਕੱਠੀ ਹੋ ਗਈ। ਤੇ ਮਹਾਰਾਜ ਦਾ ਧੰਨਵਾਦ ਤੇ ਇਹਨਾਂ ਦਾ ਵੀ ਧੰਨਵਾਦ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ। ਪੂਰਾ ਪਰਿਵਾਰ ਇੱਥੇ ਧੰਨਵਾਦ ਕਰਨਾ ਹੈ। ਦੇਖੋ ਸੋਸ਼ਲ ਮੀਡੀਆ ਦੀ ਪਾਵਰ ਕਿ ਕਿਵੇਂ ਇੱਕ ਵੀਡੀਓ ਦੇ ਨਾਲ ਕਿਵੇਂ ਮਤਲਬ ਦੁਨੀਆ ਭਰ ਦੇ ਵਿੱਚ ਉਹ ਵੀਡੀਓ ਚੱਲ ਗਈ। ਤੇ ਮੈਂ ਇਹ ਵੀਡੀਓ ਪਾ ਕੇ ਨਾ ਇੱਕ ਬੜੀ ਖੂਬਸੂਰਤ ਜਿਹੀ ਗੱਲ ਕਹੀ ਸੀ। ਮੈਂ ਕਿਹਾ ਜੇ ਕਿਤੇ ਦੇਖੋ ਅਸੀਂ ਹਰ ਬੰਦਾ ਨਾ ਕਿਸੇ ਨਾ ਕਿਸੇ ਧਰਮ ਨਾਲ ਜੁੜੇ ਹਾਂ, ਕਿਸੇ ਨਾ ਕਿਸੇ ਗੁਰੂ ਨਾਲ ਜੁੜੇ ਹਾਂ, ਤੇ ਜੇ ਅਸੀਂ ਆਪਣੇ ਆਪਣੇ ਧਰਮਾਂ ਦੇ ਇਕੱਲੇ ਲੋਕ ਸਾਂਭ ਲਈਏ ਨਾ, ਮੈਂ ਕਹਿੰਦਾ ਵਾਰੇ ਨਿਆਰੇ ਹੋ ਜਾਣ। ਤੁਸੀਂ ਦੇਖੋ ਇਹ ਮਤਲਬ ਰਾਧਾ ਸਵਾਮੀ ਸਤਸੰਗ ਘਰ ਨਾਲ ਜੁੜੇ ਸੀ, ਸਤਸੰਗੀਆਂ ਨੇ ਆ ਕੇ ਇੰਨੀ ਮਦਦ ਕਰਤੀ ਇਹਨਾਂ ਦੀ ਕਿ ਨਹੀਂ ਸਾਡਾ ਇਹ ਮਤਲਬ ਸਤਸੰਗੀ ਵੀਰ ਹੈ, ਇਹਦੀ ਮਦਦ ਕਰਨੀ। ਇਹ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਰਾਧਾ ਸਵਾਮੀ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਹੋਏਗੀ ਕਿ ਮੈਂ ਇਸ ਪਰਿਵਾਰ ਦੇ ਘਰ ਗਿਆ ਸੀਗਾ। ਦਾਦ ਪਿੰਡ ਪੱਖੋਵਾਲ ਰੋਡ ਤੇ ਇਹਨਾਂ ਦਾ ਘਰ ਸੀ, ਜਿਨ੍ਹਾਂ ਦਾ ਜਵਾਨ ਮੁੰਡਾ ਤਕਰੀਬਨ ਸਿਰਫ 23 ਸਾਲ ਦਾ, ਜਿਹੜਾ ਪਿਛਲੇ 1 ਸਾਲ ਤੋਂ ਲੱਤ ਦੀ ਦਿੱਕਤ ਕਰਕੇ ਬੈੱਡ ਤੇ ਸੀਗਾ ਤੇ ਘਰ ਦੇ ਵਿੱਚ ਜਿਹੜੀ ਮਾਂ ਸੀ ਉਹ ਘਰਾਂ ਦਾ ਕੰਮ ਕਰਕੇ ਆਪਣਾ ਘਰ ਚਲਾ ਰਹੀ ਸੀ।
ਉਸੇ ਕਮਰੇ ਦੇ ਵਿੱਚ ਰਸੋਈ ਸੀ, ਉਸੇ ਕਮਰੇ ਦੇ ਵਿੱਚ ਘਰ ਸੀ, ਬੈੱਡ ਸੀ, ਸਾਰਾ ਕੁਝ ਉਸੇ ਇੱਕ ਕਮਰੇ ਦੇ ਵਿੱਚ ਸੀਗਾ। ਤੇ ਕੁਦਰਤੀ ਉਹ ਧੰਨਵਾਦ ਅਕਾਲ ਪੁਰਖ ਦਾ, ਬਾਬੇ ਨਾਨਕ ਦਾ, ਅਸੀਂ ਜਦੋਂ ਇਹਨਾਂ ਦੇ ਘਰ ਗਏ ਤੇ ਇਹਨਾਂ ਦੇ ਘਰ 'ਚ ਜਦੋਂ ਇਹਨਾਂ ਦਾ ਜਿਹੜੀ ਉਹ ਮਹਿਲ ਦੇਖਿਆ ਤਾਂ ਉਹ ਉੱਥੇ ਜਿਹੜੀ ਰਾਧਾ ਸੁਆਮੀ ਸਤਸੰਗ ਘਰ ਬਾਬਾ ਜੀ ਦੀ ਫੋਟੋ ਲੱਗੀ ਹੋਈ ਸੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨੇ ਦੁੱਖਾਂ 'ਚੋਂ ਤੇ ਬਾਬਾ ਜੀ ਨੂੰ ਤੁਸੀਂ ਕਹਿੰਦੇ ਨਹੀਂ ਕਿ ਮੇਰੇ ਦੁੱਖ ਕੱਟ ਦੇ? ਕਹਿੰਦੇ ਇਹ ਸਾਡੇ ਕਰਮਾਂ ਦਾ ਸਾਨੂੰ ਫਲ ਮਿਲਿਆ ਹੋਇਆ। ਤੁਸੀਂ ਦੇਖੋ ਉਹ ਵੀਡੀਓ ਐਸੀ ਚੱਲੀ, ਸਾਨੂੰ ਜਿੰਨੇ ਵੀ ਸਤਸੰਗੀ ਰਾਧਾ ਸੁਆਮੀ ਘਰ ਨਾਲ ਜੁੜੇ ਹੋਏ ਸਤਸੰਗੀ ਵੀਰ ਸੀ, ਉਹਨਾਂ ਇੰਨਾ ਫੋਨ ਆਇਆ, ਇੰਨਾ ਫੋਨ ਆਇਆ। ਮਾਤਾ ਜੀ ਦੇਖੋ ਤੁਹਾਡੀ ਕਿਵੇਂ ਸੰਗਤ ਨੇ ਮਦਦ ਕੀਤੀ ਹੈ।
ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਜੀ ਧੰਨਵਾਦ।
ਕੀ ਹੋਇਆ ਕੀ ਸੀ? ਸੱਚ ਕਹਾਣੀ ਦੱਸੋ, ਤੁਹਾਡੇ ਨਾਲ ਹੋਇਆ ਕੀ ਸੀ? ਕੀ ਹੋਇਆ ਕੀ ਸੀ ਮਾਤਾ ਜੀ, ਬੇਟੇ ਨੂੰ ਤੁਹਾਡੇ ਕੀ ਹੋਇਆ ਸੀ?
ਬੇਟਾ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਡਿਊਟੀ ਜਾ ਰਿਹਾ ਸੀਗਾ, ਪਿੱਛੇ ਬੈਠਾ ਸੀਗਾ। ਉਹ ਜਦੋਂ ਜੰਪ ਆਇਆ ਉਹਦਾ ਤਾਂ ਪੈਰ ਉੱਭੜ ਗਿਆ ਮੋਟਰਸਾਈਕਲ ਦੇ ਪਿਛਲੇ ਚੱਕੇ ਦੇ ਵਿੱਚ ਆ।
ਤੇ ਕਦੋਂ ਤੋਂ ਘਰ ਬੈੱਡ ਤੇ ਕਦੋਂ ਤੋਂ ਸੀ ਉਹ?
ਸਵਾ ਸਾਲ ਹੋ ਗਿਆ ਜੀ।
ਤੇ ਇਲਾਜ ਕਿਉਂ ਨਹੀਂ ਕਰਾ ਰਹੇ ਸੀ ਤੁਸੀਂ?
ਇਲਾਜ PGI ਦਾਖਲ ਸੀਗਾ ਜੀ ਪਹਿਲਾਂ। ਸਵਾ ਸਾਲ ਅਸੀਂ ਉੱਥੇ ਜਾਂਦੇ ਰਹੇ, ਸਵਾ ਸਾਲ ਉੱਥੇ ਜਾਂਦੇ ਰਹੇ।
ਉਸ ਤੋਂ ਬਾਅਦ ਫਿਰ ਕਿਉਂ ਨਹੀਂ ਇਲਾਜ ਕਰਾ?
ਫਿਰ ਉਹਨਾਂ ਅਖੀਰ ਤੇ ਆ ਕਹਿਤਾ ਜੀ ਆਪਰੇਸ਼ਨ ਕਰਾਓ। ਫਿਰ ਹੁਣ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਆਪਰੇਸ਼ਨ ਕਰਾਉਣ ਦੀ।
ਸਵਾ ਸਾਲ ਤੋਂ ਆਪਰੇਸ਼ਨ ਦੇ ਪੈਸੇ ਨਾ ਹੋਣ ਕਰਕੇ ਤੁਸੀਂ ਘਰੇ ਹੀ ਬੈਠੇ ਰਹੇ।
ਨਹੀਂ, ਆਪਰੇਸ਼ਨ ਪਹਿਲਾਂ ਅਸੀਂ ਕਰਵਾਇਆ ਜੀ PGI 'ਚ।
ਨਹੀਂ, ਦੂਜਾ ਆਪਰੇਸ਼ਨ ਜਿਹੜਾ ਹੁਣ ਹੋਇਆ
ਉਹ ਹਾਂਜੀ, ਉਹ ਨਹੀਂ ਅਸੀਂ ਹੁਣ ਕਰਾਇਆ ਸੀਗਾ।
ਪੈਸੇ ਨਹੀਂ ਸੀ, ਹੁਣ ਆਪਰੇਸ਼ਨ ਹੋ ਗਿਆ।
ਹਾਂਜੀ, ਹੁਣ ਪੈਸੇ ਹੈ। ਹਾਂਜੀ, ਹੁਣ ਹੋਇਆ।
ਅੱਛਾ, ਉਹ ਸੰਗਤ ਨੂੰ ਦੁਆਵਾਂ ਦਿਓ ਜਿਹੜੀ ਤੁਹਾਡੀ ਵੀਡੀਓ ਦੇਖ ਕੇ ਮਦਦ ਕਰਕੇ ਗਈ।
ਹਾਂਜੀ, ਬਹੁਤ ਬਹੁਤ ਜੀ ਧੰਨਵਾਦ ਸਟਾਫ ਦੇ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤਾਂ ਸਾਰਿਆਂ ਦਾ ਕਰਦੇ ਆ ਜੀ, ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ।
ਦੇਖੋ, ਵਾਹ ਜੀ, ਦੇਖੋ, ਨਹੀਂ ਨਹੀਂ, ਵਾਹਿਗੁਰੂ ਦਾ ਧੰਨਵਾਦ, ਅਕਾਲ ਪੁਰਖ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਟੀਮ ਦੀ ਡਿਊਟੀ ਲਾਈ।
ਤੁਹਾਡਾ ਵੀ ਧੰਨਵਾਦ ਬਹੁਤ ਆ ਜੀ।
ਤੁਸੀਂ ਦੇਖੋ ਕਿ ਕਿਵੇਂ ਮਤਲਬ ਉਹ ਸਾਰੀ ਸੰਗਤ ਇਹਨਾਂ ਦੀ ਮਦਦ ਕਰਕੇ ਗਈ ਤੇ ਯਾਰ ਤਕਰੀਬਨ 80,000 ਦਾ ਖਰਚਾ ਸੀਗਾ ਤੇ ਸਾਰੀ ਸੇਵਾ ਇਕੱਠੀ ਹੋ ਗਈ। ਤੇ ਮਹਾਰਾਜ ਦਾ ਧੰਨਵਾਦ ਤੇ ਇਹਨਾਂ ਦਾ ਵੀ ਧੰਨਵਾਦ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ। ਪੂਰਾ ਪਰਿਵਾਰ ਇੱਥੇ ਧੰਨਵਾਦ ਕਰਨਾ ਹੈ। ਦੇਖੋ ਸੋਸ਼ਲ ਮੀਡੀਆ ਦੀ ਪਾਵਰ ਕਿ ਕਿਵੇਂ ਇੱਕ ਵੀਡੀਓ ਦੇ ਨਾਲ ਕਿਵੇਂ ਮਤਲਬ ਦੁਨੀਆ ਭਰ ਦੇ ਵਿੱਚ ਉਹ ਵੀਡੀਓ ਚੱਲ ਗਈ। ਤੇ ਮੈਂ ਇਹ ਵੀਡੀਓ ਪਾ ਕੇ ਨਾ ਇੱਕ ਬੜੀ ਖੂਬਸੂਰਤ ਜਿਹੀ ਗੱਲ ਕਹੀ ਸੀ, ਮੈਂ ਕਿਹਾ ਜੇ ਕਿਤੇ ਦੇਖੋ ਅਸੀਂ ਹਰ ਬੰਦਾ ਨਾ ਕਿਸੇ ਨਾ ਕਿਸੇ ਧਰਮ ਨਾਲ ਜੁੜੇ ਹਾਂ, ਕਿਸੇ ਨਾ ਕਿਸੇ ਗੁਰੂ ਨਾਲ ਜੁੜੇ ਹਾਂ, ਤੇ ਜੇ ਅਸੀਂ ਆਪਣੇ ਆਪਣੇ ਧਰਮਾਂ ਦੇ ਇਕੱਲੇ ਲੋਕ ਸਾਂਭ ਲਈਏ ਨਾ, ਮੈਂ ਕਹਿੰਦਾ ਵਾਰੇ ਨਿਆਰੇ ਹੋ ਜਾਣ। ਤੁਸੀਂ ਦੇਖੋ ਇਹ ਮਤਲਬ ਰਾਧਾ ਸੁਆਮੀ ਸਤਸੰਗ ਘਰ ਨਾਲ ਜੁੜੇ ਸੀ, ਸਤਸੰਗੀਆਂ ਨੇ ਆ ਕੇ ਇੰਨੀ ਮਦਦ ਕਰਤੀ ਇਹਨਾਂ ਦੀ ਕਿ ਨਹੀਂ ਸਾਡਾ ਇਹ ਮਤਲਬ ਸਤਸੰਗੀ ਵੀਰ ਹੈ, ਇਹਦੀ ਮਦਦ ਕਰਨੀ। ਇਹ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।